ਟ੍ਰੇਨ ਜਿਹੜੀ ਆਪਣੀ ਆ ਗਈ ਆ, ਦਾਦਰ ਐਕਸਪ੍ਰੈਸ 11057। ਟ੍ਰੇਨ ਆਪਣੇ ਪਟਿਆਲਾ ਤੋਂ ਚੱਲ ਪਈ ਆ, ਦਾਦਰ ਐਕਸਪ੍ਰੈਸ। ਇਸ ਰੇਲਵੇ ਸਟੇਸ਼ਨ ਦੇ ਜਿਹੜੇ 2 ਨੰਬਰ ਪਲੇਟਫਾਰਮ ਤੇ ਮੇਰੀ ਜਿਹੜੀ ਟ੍ਰੇਨ ਆ ਦਾਦਰ ਐਕਸਪ੍ਰੈਸ ਪਹੁੰਚ ਚੁੱਕੀ ਆ। ਤੇ ਇਸ ਤੋਂ ਅੱਗੇ ਮੈਂ ਤੁਹਾਡੇ ਨੂੰ ਹੁਣ ਸਾਰੇ ਸਟੇਸ਼ਨਾਂ ਦੀ ਜਾਣਕਾਰੀ ਦਿੰਦਾ ਜਾਵਾਂਗਾ, ਕਿਉਂਕਿ ਜਿਹੜੀ ਨਾਭੇ ਤੱਕ ਦੀ ਜਿਹੜੀ ਹੈਗੀ ਆ ਵੀਡੀਓ ਪਹਿਲਾਂ ਮੈਂ ਪਾਈ ਹੋਈ ਆ 11/3/2024 ਨੂੰ। ਉਸ ਦਿਨ ਕਿਸਾਨਾਂ ਨੇ ਅੱਗੇ ਜਿਹੜਾ ਧਰਨਾ ਲਾ ਦਿੱਤਾ ਸੀ, ਟ੍ਰੇਨ ਨਹੀਂ ਜਾ ਸਕੀ ਤੇ ਮੈਂ ਵਾਪਸ ਨਾਭਾ ਸਟੇਸ਼ਨ ਤੋਂ ਪਟਿਆਲਾ ਚਲਿਆ ਗਿਆ ਸੀ। ਤੁਹਾਨੂੰ ਮੈਂ ਪਹਿਲਾਂ ਦੱਸਿਆ ਸੀ, ਇਹ ਜਿਹੜੇ ਹੈਗੇ ਆ ਨਾਭਾ ਰਿਆਸਤ ਹੁੰਦੀ ਸੀ ਪਹਿਲਾਂ, ਜਦੋਂ ਮਹਾਰਾਜਾ ਸਾਹਿਬ ਦਾ ਦੌਰ ਹੁੰਦਾ ਸੀਗਾ। ਇੱਕ ਹੁੰਦੀ ਸੀ ਕਾਹਨ ਸਿੰਘ ਨਾਭਾ ਜੀ ਦਾ ਨਾਮ ਸੁਣਿਆ ਹੋਇਆ ਤੁਸੀਂ, ਤੇ ਇੱਕ ਹੁੰਦੀ ਸੀ ਰਿਆਸਤ ਕਪੂਰਥਲਾ, ਇੱਕ ਹੁੰਦੀ ਸੀ ਪਟਿਆਲਾ ਤੇ then Nabha ਤੇ ਜੀਂਦ। ਇਹ ਸਾਰੀਆਂ ਸਿੱਖ ਰਿਆਸਤਾਂ ਸੀਗੀਆਂ। ਤੇ ਆਪਾਂ ਨਾਭਾ ਤੋਂ ਬਾਹਰ ਨਿਕਲ ਚੁੱਕੇ ਹਾਂ। ਇਹ ਏਸੀ ਕੋਚ ਆ, ਤੁਸੀਂ ਦੇਖ ਸਕਦੇ ਹੋ। ਬਸ ਮੇਰੀ ਦੇਖੋ ਕਿਵੇਂ ਥੁੱਕਿਆ ਹੋਇਆ ਸ਼ੀਸ਼ਿਆਂ ਦੇ ਉੱਤੇ। ਇਹ ਦੇਖੋ ਸ਼ੀਸ਼ੇ ਦੇ ਥੱਲੇ। ਸਫਾਈ ਤਾਂ ਹੈ, ਲੇਕਿਨ ਰੇਲਵੇ ਵਾਲੇ ਮੈਂ ਦੇਖਿਆ ਸੀ ਅੰਦਰ ਕਰ ਰਹੇ ਸੀ, ਪਰ ਮੇਰੀ ਜਿਹੜੀ ਪਬਲਿਕ ਆ ਉਹਨੂੰ ਬੇਨਤੀ ਹੈ ਵੀ ਜਿਹੜੇ ਸ਼ੀਸ਼ਿਆਂ ਦੇ ਤੁਸੀਂ ਪਾਨ ਖਾ ਖਾ ਕੇ ਥੁੱਕਦੇ ਹੋ, ਇਹ ਨਾ ਥੁੱਕਿਆ ਕਰੋ। ਆਹ ਦੇਖੋ, ਸਫਾਈ ਰੱਖਿਆ ਕਰੋ। ਸਫਾਈ ਹੈ, ਲੇਕਿਨ ਰੇਲਵੇ ਵੀ ਕਿੱਥੇ ਤੱਕ ਜਾਵੇ, ਆਪਾਂ ਨੂੰ ਪਬਲਿਕ ਨੂੰ ਸੋਚਣਾ ਚਾਹੀਦਾ ਵੀ ਜਿਹੜੀ ਸਫਾਈ ਆ ਉਹ ਅੱਛੀ ਤਰ੍ਹਾਂ ਕੀਤੀ ਜਾਵੇ। चाय का काम करते हो?
अरे सर, मेरा क्यों? मैंने तो आपको गलती
नहीं, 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 आप नहीं, आप तो अच्छा काम कर रहे हो, चाय का काम। मैं तो वैसे पब्लिक की बात करता हूँ। ये देखो कितना खराब किया हुआ है। मेरी पब्लिक से बेनती है कि इसको साफ रखें। ये इंडियन रेलवे आपकी अपनी रेल है।
ਕੋਚ ਕੋਈ ਸ਼ੱਕ ਨਹੀਂ, ਸਫਾਈ ਹੈ ਅੰਦਰ। ਪਹਿਲਾਂ ਵੀ ਇੱਥੇ ਜਿਹੜਾ ਸੀ ਸਫਾਈ ਸੇਵਕ, ਉਹ ਆ ਕੇ ਗਿਆ ਸੀ, ਸਫਾਈ ਕਰਕੇ ਗਿਆ ਸੀ। ਸਫਾਈ ਤਾਂ ਕਰ ਦਿੰਦੇ ਨੇ, ਲੇਕਿਨ ਜਿਹੜੀ ਪਬਲਿਕ ਆ ਉਹ ਨਹੀਂ ਦੇਖਦੀ। ਜਿੱਥੇ ਦੇਖਿਆ ਉੱਥੇ ਬੋਤਲ ਸੁੱਟ ਦਿੱਤੀ, ਜਿੱਥੇ ਦੇਖਿਆ ਚਾਹ ਦਾ ਕੱਪ ਸੁੱਟ ਦਿੱਤਾ। ਇਹ ਨਹੀਂ ਕਰਨਾ ਚਾਹੀਦਾ। ਪਬਲਿਕ ਨੂੰ ਮੇਰੀ ਬੇਨਤੀ ਹੈ, ਇਹ ਤੁਸੀਂ ਨਾ ਕਰਿਆ ਕਰੋ। ਆਪਣਾ ਸਫ਼ਰ ਤੁਹਾਡੇ ਨਾਲ ਰਹੇਗਾ ਲੁਧਿਆਣਾ ਤੱਕ। ਚਲੋ ਮਿਲਦੇ ਹਾਂ ਅਗਲੇ ਸਟੇਸ਼ਨ ਤੇ। ਸੀਟਾਂ ਵਾਲਾ ਆ ਗਿਆ ਜੀ। ਇਹ ਤੁਸੀਂ ਦੇਖ ਸਕਦੇ ਹੋ, ਸੀਟਾਂ ਵਾਲਾ ਕ੍ਰਾਸ ਕਰ ਚੁੱਕੀ ਹੈ, ਕਿਉਂਕਿ ਇਹ ਛੋਟਾ ਸਟੇਸ਼ਨ ਹੈ, ਇਹ ਮੇਲ ਗੱਡੀ ਹੈ, ਇਸ ਲਈ ਇੱਥੇ ਨਹੀਂ ਰੁਕਦੀ ਇਹ। ਹੁਣ ਇਹਦਾ then ਜਿਹੜਾ ਸਟੇਸ਼ਨ ਆ ਉਹ ਹੈਗਾ ਧੂਰੀ। ਇਹ ਆਪਾਂ ਜਿਹੜਾ ਸਟੇਸ਼ਨ ਆ ਕੌਲਸੜੀ ਕ੍ਰਾਸ ਕਰ ਰਹੇ ਆ ਵੀ ਇੱਥੇ ਨਹੀਂ ਰੁਕਦੀ ਗੱਡੀ, ਕਿਉਂਕਿ ਮੇਲ ਗੱਡੀ ਆ। ਇਹ ਜਿਹੜਾ ਸਾਹਮਣੇ ਤੁਸੀਂ ਰੋਡ ਦੇਖ ਰਹੇ ਹੋ, ਇਹ ਹੈਗਾ ਜੀ ਦਿੱਲੀ ਐਕਸਪ੍ਰੈਸ ਵੇ ਟੂ ਜੰਮੂ ਤਵੀ। ਦਿੱਲੀ ਜੰਮੂ ਐਕਸਪ੍ਰੈਸ ਵੇ ਬਣ ਰਿਹਾ ਹੈ ਜੀ, ਅੰਡਰ ਕੰਸਟਰਕਸ਼ਨ।
तो फिर का दिक्कत है? बात
ਇਹ ਤੁਸੀਂ ਦੇਖ ਸਕਦੇ ਹੋ ਬਣ ਰਿਹਾ ਹੈ ਜੀ।
बुक होने, ठीक है ना?
ਦਿੱਲੀ ਕਟੜਾ ਐਕਸਪ੍ਰੈਸ ਵੇ।
हाँ।
ਇਹ ਹੈ ਅੰਡਰ ਕੰਸਟਰਕਸ਼ਨ ਹੈ। ਕਿ ਜਿਹੜਾ ਇਹ ਪੰਜਾਬ ਦਾ ਸਟੇਸ਼ਨ ਆ ਜੀ, ਇਹ 2 ਨੰਬਰ ਪਲੇਟਫਾਰਮ ਤੇ ਇੱਥੇ ਆਈ ਆ ਧੂਰੀ ਦੇ। ਤੇ ਮੇਰੇ ਨਾਲ ਬਣੇ ਰਹੋ। ਕੋਈ ਇੱਥੇ ਫਰੂਟ ਵਗੈਰਾ ਸਾਰਾ ਕੁਝ ਮਿਲ ਸਕਦਾ ਤੁਹਾਨੂੰ, ਚਾਹ ਪਾਣੀ, ਪਾਣੀ ਦੀ ਬੋਟਲ, ਬ੍ਰੈਡ ਪਕੌੜੇ, ਖਾਣ ਪੀਣ। ਤੁਹਾਨੂੰ ਪਤਾ ਪੰਜਾਬ ਦਾ ਬਹੁਤ ਵਧੀਆ ਹੈਗਾ ਤੇ ਇਹ ਤੁਸੀਂ ਇੱਥੇ ਭੁੱਖੇ ਨਹੀਂ ਜਾਓਗੇ ਪੰਜਾਬ 'ਚੋਂ ਆ ਕੇ। ਤੇ ਇਹਦੇ ਨਾਲ ਬਣੇ ਰਹੋ, ਤੁਹਾਨੂੰ ਅਗਲੇ ਸਟੇਸ਼ਨ ਤੇ ਮਿਲਦਾ ਜੀ ਮੈਂ। ਸਵਾਰੀਆਂ ਖੜ੍ਹੀਆਂ ਨੇ ਚੜ੍ਹਨ ਲਈ। ਇਹ ਸਾਹਮਣੇ ਤੁਸੀਂ ਬੋਰਡ ਵੀ ਦੇਖ ਸਕਦੇ, ਇੱਥੋਂ ਜੰਕਸ਼ਨ ਆ, ਇੱਥੋਂ ਜਿਹੜੀਆਂ ਟ੍ਰੇਨਾਂ ਬਦਲੀਆਂ ਜਾਂਦੀਆਂ ਨੇ ਜਾਖਲ ਨੂੰ, ਬਠਿੰਡਾ ਨੂੰ, ਕਿਉਂਕਿ ਜੰਕਸ਼ਨ ਸਾਹਮਣੇ ਸ਼ੂਗਰ ਮਿਲ ਤੁਹਾਨੂੰ ਦਿਖ ਰਹੀ ਹੈ ਧੂਰੀ ਦੀ। ਚਲੋ ਇਸ ਤੋਂ ਬਾਅਦ ਆਪਾਂ ਤੁਹਾਨੂੰ ਨੈਕਸਟ ਜਿਹੜਾ ਵੀ ਸਟੇਸ਼ਨ ਹੋਊਗਾ ਉੱਥੇ ਮਿਲਦੇ ਹਾਂ ਜੀ ਜਾ ਕੇ। ਫਾਈਨਲੀ ਦੇਖੋ, ਇਹ ਜਿਹੜੀ ਪਬਲਿਕ ਨਾ ਵਿੱਚ ਹੀ ਬੋਤਲਾਂ ਸੁੱਟ ਜਾਂਦੀ ਆ। ਦੇਖੋ, ਇਹ ਨਹੀਂ, ਪਬਲਿਕ ਨੂੰ ਮੇਰੀ ਬੇਨਤੀ ਹੈ ਵੀ ਨਾ ਕਰਿਆ ਕਰੋ, ਸਫਾਈ ਰੱਖੋ ਤੁਸੀਂ। ਇਹ ਤੁਹਾਡੀ ਆਪਣੀ ਟ੍ਰੇਨ ਆ, ਭਾਰਤੀ ਰੇਲ ਤੁਹਾਡੀ ਆਪਣੀ ਟ੍ਰੇਨ ਆ। ਇਹ ਦੇਖੋ, ਇੱਧਰ ਵੀ ਪਾਣੀ ਕੋਈ ਛੱਡ ਗਿਆ ਹੈਗਾ, ਪਤਾ ਨਹੀਂ ਪਿੱਛੋਂ ਖਰਾਬ ਆ ਜਾਂ ਕਿਸ ਤਰ੍ਹਾਂ ਚੱਲੀ ਜਾ ਰਿਹਾ ਹੈਗਾ। ਮੇਰੀ ਬੇਨਤੀ ਹੈ ਜਿਹੜੀ ਪਬਲਿਕ ਜਿਹੜੀ ਸਫ਼ਰ ਕਰਦੀ ਆ ਵੀ ਇਸ ਤਰ੍ਹਾਂ ਨਾ ਕਰਿਆ ਕਰੋ। Thank you. Finally ਇਹ ਮਲੇਰਕੋਟਲਾ ਆ ਗਿਆ ਜੀ, ਇਹ ਵੀ ਇੱਥੇ ਉਤਰਨਗੇ ਮਲੇਰਕੋਟਲਾ।
ਤੇ ਇਹ ਮਲੇਰਕੋਟਲਾ ਆ ਗਿਆ, ਤੁਸੀਂ ਦੇਖ ਸਕਦੇ ਹੋ। ਇਹ ਇੱਧਰ ਇੱਕ ਨੰਬਰ, ਹਾਂਜੀ, ਇਹ ਤੋਂ ਚੱਲ ਪਈ ਆ। ਇਹ ਜਿਹੜਾ ਹੈ ਨਾ, ਤੁਸੀਂ ਦੇਖ ਰਹੇ ਹੋ, ਇਹ ਨਾ ਮਲੇਰਕੋਟਲੇ ਦਾ ਪੁਰਾਣਾ ਸਟੇਸ਼ਨ ਹੈ, ਇਹਦੀ ਵੀ ਰੈਨੋਵੇਸ਼ਨ ਜਿਹੜੀ ਚੱਲ ਰਹੀ ਆ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ ਕਿੰਨਾ ਪੁਰਾਣਾ ਸਟੇਸ਼ਨ ਆ ਜੀ। ਇੱਥੇ ਜਿਹੜੀ ਆਬਾਦੀ ਆ ਮੁਹੰਮਡਨ ਜਿਹੜੇ ਉਹਨਾਂ ਦੀ ਹੈਗੀ ਜ਼ਿਆਦਾ ਮਲੇਰਕੋਟਲਾ 'ਚ। ਮਲੇਰਕੋਟਲਾ ਦੇ ਨਵਾਬ ਵੀ ਹੋਏ ਆ ਤੇ ਇਹ ਜਿਹੜਾ ਹੈਗਾ ਸ਼ਹਿਰ, ਇਹ ਰਾਜੇ ਮਹਾਰਾਜਿਆਂ ਨਾਲ ਹੀ ਜੁੜਿਆ ਹੋਇਆ ਜੀ। ਤੇ ਫਾਈਨਲੀ ਆਪਾਂ, ਤੁਸੀਂ ਕਿਤੇ ਵੀ ਦੇਖੋ, ਸਬਜ਼ੀ ਜ਼ਿਆਦਾ ਲੱਗੀ ਆ। ਆਹ ਸਾਹਮਣੇ ਦੇਖੋ, ਗੋਭੀ ਲੱਗੀ ਹੈ, ਗੋਭੀ, ਫੁੱਲ ਗੋਭੀ ਜਿਹਨੂੰ ਕਹਿੰਦੇ ਆ। ਆਹ ਸਰ੍ਹੋਂ ਦੇ ਫੁੱਲ ਦੇਖੋ, ਆਹ ਫਿਰ ਗੋਭੀ ਆ ਗਈ। ਜਾਣੀ ਜਿਹੜੀ ਇੱਥੇ ਪੈਦਾਵਾਰ ਜਿਹੜੀ ਸਬਜ਼ੀਆਂ ਦੀ ਬਹੁਤ ਜ਼ਿਆਦਾ ਹੁੰਦੀ ਆ। ਮਲੇਰਕੋਟਲਾ ਸਬਜ਼ੀਆਂ ਦੇ ਨਾਂ ਨਾਲ ਜਿਹੜਾ ਮਸ਼ਹੂਰ ਆ। ਉਹ ਸਾਹਮਣੇ ਜਿਹੜਾ ਬਿਜਲੀ ਘਰ ਤੋਂ ਮੈਂ ਜ਼ੂਮ ਕਰਕੇ ਤੁਹਾਨੂੰ ਦਿਖਾ ਰਿਹਾ ਜੀ, ਬਿਜਲੀ ਘਰ ਆ ਜੀ। ਮੈਂ ਜੀ ਅਹਿਮਦਗੜ੍ਹ ਜਿਹੜਾ ਸਟੇਸ਼ਨ ਉੱਤੇ ਪਹੁੰਚ ਚੁੱਕਿਆ, ਜਿਹੜੀ ਟ੍ਰੇਨ ਆ ਪਲੇਟਫਾਰਮ ਤੇ ਐਂਟਰ ਕਰ ਚੁੱਕੀ ਆ। ਦਾ ਸਟੇਸ਼ਨ ਤੁਸੀਂ ਦੇਖ ਸਕਦੇ ਹੋ, ਇਹ ਅਹਿਮਦਗੜ੍ਹ, ਇਹ ਅੰਗਰੇਜ਼ਾਂ ਦੇ ਟਾਈਮ ਦਾ ਸਟੇਸ਼ਨ ਆ ਜੀ। ਆਹ ਜਿਹੜੀ ਬਿਲਡਿੰਗ ਆ, ਇਹ ਬਾਅਦ ਚ ਨਵੀਂ ਬਣੀ ਹੋਈ ਆ। ਤੇ ਮੇਰੇ ਸੁਣਨ ਚ ਆਇਆ, ਜਿਹੜੀ ਇੱਥੇ ਧਰਤੀ ਆ ਨਾ, ਜਦੋਂ ਟ੍ਰੇਨ ਆਉਂਦੀ ਆ, ਪਤਾ ਨਹੀਂ ਲੱਗਦਾ ਵੀ ਟ੍ਰੇਨ ਆ ਗਈ ਆ। ਜਿਹੜੀ ਧਰਤੀ ਇੱਥੇ ਕਹਿੰਦੇ ਸੁੰਨ ਆ ਜੀ, ਮੈਂ ਅੱਜ ਪਹਿਲਾਂ ਤੋਂ ਸੁਣਦਾ ਆ ਰਿਹਾ। ਹਾਂਜੀ ਕਾਕਾ ਜੀ, ਸਤਿ ਸ਼੍ਰੀ ਅਕਾਲ। और कैसे हो?
ਬਸ ਵਧੀਆ।
कहाँ से आए, कहाँ से जा रहे हो?
ਜਲੰਧਰ।
ਪਹਿਲਾਂ ਚਲੋ ਤੁਸੀਂ ਆਪਣਾ ਨਾਮ ਬਤਾਓ, ਕੀ ਕੰਮ ਕਰਦੇ ਹੋ?
ਮੈਂ ਮਨੀਸ਼ ਆ, ਸਟੂਡੈਂਟ ਕਾ।
ਅੱਛਾ ਜੀ, ਇਹ ਕਿਹੜੇ ਸਟਰੀਮ 'ਚ?
ਮੈਡੀਕਲ।
ਓਕੇ ਓਕੇ, ਕਿੱਥੇ, ਜਲੰਧਰ?
ਹਾਂਜੀ, ਹਾਂਜੀ।
ਅੱਛਾ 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 ਅੱਛਾ। ਚਲੋ, ਇੱਥੋਂ ਕਿੱਧਰੋਂ ਆਏ ਫਿਰ?
ਇੱਧਰੋਂ ਝਾਂਸੀ ਚੜੇ ਆ।
ਅੱਛਾ, ਚੜੇ। ਉੱਥੇ ਆਪਣੇ ਕੰਮ ਗਏ ਸੀ ਵੈਸੇ ਹੀ?
ਨਹੀਂ ਨਹੀਂ, ਮੰਦਰ ਗਏ ਸੀ।
ਅੱਛਾ, ਮੰਦਰ। ਅੱਛਾ ਅੱਛਾ ਅੱਛਾ।
ਦਰਸ਼ਨ ਕਰਕੇ ਆ ਰਹੇ ਆ।
ਕਿੱਦਾਂ ਦਾ ਲੱਗਾ ਤੁਹਾਨੂੰ ਜਿਹੜੀ ਦਾਦਰ ਐਕਸਪ੍ਰੈਸ ਦਾ ਟ੍ਰੇਨ ਦਾ ਸਫ਼ਰ ਆ?
ਉਹ ਬੇਕਾਰ ਆ, ਕਾਫੀ ਸਲੋ ਆ। ਅੱਛਾ। ਕਾਫੀ ਜ਼ਿਆਦਾ ਬੇਕਾਰ, ਰੁਕ ਰੁਕ ਕੇ ਚੱਲਦੀ।
ਹਾਂ, ਇੱਕ ਤਾਂ ਲੇਟ ਚੱਲਦੀ ਪਈ ਆ, ਹਨਾ?
ਹਾਂਜੀ, ਹਾਂਜੀ।
ਹਾਂ, ਚਲੋ, ਮੈਂ ਮੇਰੇ ਦੇਖਣ ਵਾਲੇ ਦਰਸ਼ਕੋ, ਮੈਂ ਬੇਨਤੀ ਕਰੂੰਗਾ ਵੀ ਜਰਾ ਇਹਦਾ ਰੈਗੂਲਰਿਟੀ ਬਣਾਉਣ ਥੋੜ੍ਹੀ ਜਿਹੀ। ਲੇਟ ਹੀ ਚੱਲਦੀ ਆ ਰਹੀ ਹੈ ਕਾਫੀ ਦਿਨਾਂ ਤੋਂ। ਜਦੋਂ ਦਾ ਸਰਦੀ ਨਿਕਲੀ ਹੈ, ਉਦੋਂ ਬਾਅਦ ਇਹ ਟ੍ਰੇਨ ਜਿਹੜੀ ਹੈ ਲੇਟ ਚੱਲਦੀ ਪਈ ਆ। ਤੇ ਕਾਈਂਡਲੀ ਇਹਦੇ ਵੱਲ ਰੇਲਵੇ ਅਧਿਕਾਰੀਆਂ ਨੂੰ ਮੈਂ ਬੇਨਤੀ ਵੀ ਕਰੂੰਗਾ ਵੀ ਇਹਦੇ ਵੱਲ ਜਰਾ ਅਟੈਂਸ਼ਨ ਦੇਣ ਤੇ ਧਿਆਨ ਦੇਣ ਤੇ ਇਹਨੂੰ ਰੈਗੂਲਰ ਠੀਕ ਟਾਈਮ ਤੇ ਕਰਨ। ਧੰਨਵਾਦ ਆ ਤੁਹਾਡਾ। ਅਜੇ ਤੱਕ ਇਹਨੇ ਖੜ੍ਹੀ ਰਹੀ ਆ, ਅੱਧਾ ਪੌਣਾ ਘੰਟਾ ਹੀ ਹੋ ਗਿਆ ਤਕਰੀਬਨ, ਹੁਣ ਚੱਲੀ ਆ ਜੀ। ਅਹਿਮਦਗੜ੍ਹ ਤੋਂ ਹੀ ਚੱਲ ਪਏ ਆ ਲੁਧਿਆਣਾ ਦੇ ਲਈ। ਤੇ ਅੱਗੇ ਕੋਈ ਟ੍ਰੇਨ ਵੀ ਨਹੀਂ ਆਈ, ਪਤਾ ਨਹੀਂ ਕੀ ਗੱਲ, ਕੋਈ ਬ੍ਰੇਕ ਡਾਊਨ ਹੋਈ ਹੋਣੀ ਆ। ਇਹ ਅਹਿਮਦਗੜ੍ਹ ਜਿਹੜੇ ਆ ਜੀ, FCI ਦੇ ਗੋਡਾਊਨ ਹੈਗੇ ਆ। ਕੰਟੇਨਰ ਪਏ ਆ, ਤੁਸੀਂ ਦੇਖ ਸਕਦੇ ਹੋ।
ਇਹ ਕਾਫੀ ਕੰਟੇਨਰ ਪਏ ਆ। ਇਹ ਪੈਸੇਂਜਰ ਟ੍ਰੇਨ ਖੜ੍ਹੀ ਹੈ ਜੀ ਤੇ ਇਹ ਕੋਈ ਜਿਹੜੀ ਆ ਪੈਸੇਂਜਰ ਟ੍ਰੇਨ ਇੱਥੇ ਖੜ੍ਹੀ ਆ, ਅੰਮ੍ਰਿਤਸਰ, ਪਠਾਨਕੋਟ, ਅੰਮ੍ਰਿਤਸਰ, ਹਿਸਾਰ, ਲੁਧਿਆਣਾ। ਇਹ ਪੈਸੇਂਜਰ ਟ੍ਰੇਨ ਹੈ ਜੀ, ਹਿਸਾਰ ਤੱਕ ਇਹ ਜਾਏਗੀ। ਤੇ ਅੱਗੇ ਨੰਬਰ ਅੱਗੇ ਨਾ ਅੱਗੇ ਚਲੇ ਜਾਂਦੇ ਆ ਨਾ ਜੀ, ਇਹ ਕੋਈ ਜਿਹੜਾ ਕੋਚ ਆ, ਕੋਈ ਕਿਧਰੇ ਚਲੇ ਜਾਂਦਾ, ਕੋਈ ਕਿਧਰੇ ਚਲੇ ਜਾਂਦਾ। ਇਸ ਕਰਕੇ ਚੂਰੂ ਵੀ ਲਿਖਿਆ ਹੋਇਆ ਰਾਜਸਥਾਨ ਦਾ ਵਿੱਚ। ਫਾਈਨਲੀ ਆਪਣੀ ਇਸ ਸਟੇਸ਼ਨ ਤੋਂ ਜਿਹੜੀ ਆ ਟ੍ਰੇਨ ਚੱਲ ਪਈ ਆ। ਇਹ ਸੀ ਕਿਲ੍ਹਾ ਰਾਇਪੁਰ ਦਾ ਸਟੇਸ਼ਨ ਜੀ, ਤੁਸੀਂ ਦੇਖ ਰਹੇ ਹੋ।
ਉਹ ਵੀ ਡਰ ਆ ਮੈਨੂੰ।
ਇੱਥੋਂ ਇਹ ਟ੍ਰੇਨ ਜਿਹੜੀ ਆ ਚੱਲ ਚੁੱਕੀ ਆ ਕਿਲ੍ਹਾ ਰਾਇਪੁਰ ਤੋਂ।
मारेंगे तो झोंटा पकड़ के मार के भगा मारेंगे भी मारेंगे।
ਬਹੁਤ ਲੇਟ ਚੱਲ ਰਹੀ ਹੈ, ਘੰਟਾ ਤਕਰੀਬਨ ਹੋਰ ਲੇਟ ਹੋ ਗਿਆ ਹੈ। ਚਲੋ ਅੱਗੇ ਨਹਿਰ ਸੀ, ਉਹ ਵੀ ਨਿਕਲ ਗਈ ਆ। ਇਹ ਹੈ ਗਿੱਲਾਂ ਵਾਲੀ ਜਿਹੜੀ ਨਹਿਰ ਸੀ, ਉਹ ਨਿਕਲ ਚੁੱਕੀ ਆ ਤੇ ਫਾਈਨਲ ਆਪਣਾ ਹੁਣ ਸਟੇਸ਼ਨ ਆਉਣੇ ਵਾਲਾ। ਧੂਰੀ ਲਾਈਨ ਦਾ ਏਰੀਆ ਜੀ ਇਹ, ਕਲਸੀ ਫਰਨੀਚਰ, ਕਲਸੀ ਇੰਟੀਰੀਅਰ। ਇਹ ਤਾਂ ਆਪਾਂ ਲੁਧਿਆਣੇ ਦੇ ਵਿੱਚ ਆ ਗਏ ਆ। ਇਹ ਅੰਮ੍ਰਿਤਸਰ ਜਾ ਕੇ ਜਿਹੜੀ ਟ੍ਰੇਨ ਖੜ੍ਹੇਗੀ, ਉੱਥੇ ਜਾ ਕੇ ਇਹਦੀ ਜਿਹੜੀ ਆ ਸਫਾਈ ਹੋਏਗੀ। ਇਹ ਏਸੀ ਕੋਚ ਨੇ। ਇਹ ਜਿਹੜੀ ਮੇਨ ਲਾਈਨ ਆ, ਅਸੀਂ ਤਾਂ ਘੁੰਮ ਕੇ ਆਏ ਆ ਵਾਇਆ ਧੂਰੀ, ਤੇ ਸਾਹਮਣੇ ਗੁਰਦੁਆਰਾ ਦੁੱਖਨਿਵਾਰਨ ਸਾਹਿਬ ਆ ਜੀ ਲੁਧਿਆਣੇ ਦਾ। ਤੇ ਇਹ ਜਿਹੜੀ ਮੇਨ ਲਾਈਨ ਆ, ਸਿੱਧੀ ਅੰਬਾਲਾ ਨੂੰ ਜਾਂਦੀ ਆ, ਤੇ ਅਸੀਂ ਆਏ ਆ ਧੂਰੀ ਵੱਲੋਂ, ਕਿਉਂਕਿ ਵਾਇਆ ਪਟਿਆਲਾ ਧੂਰੀ ਹੋ ਕੇ ਆਉਂਦੀ ਆ ਟ੍ਰੇਨ ਜਿਹੜੀ ਦਾਦਰ ਐਕਸਪ੍ਰੈਸ ਆ 11057। ਇਹਦੇ ਵਿੱਚ ਮੈਂ ਸਫ਼ਰ ਕਰ ਰਿਹਾ, ਮੇਰਾ ਸਫ਼ਰ ਲੁਧਿਆਣੇ ਤੱਕ ਤੁਹਾਡੇ ਨਾਲ ਰਹੇਗਾ। ਅੱਗੇ ਚਲੋ ਸਟੇਸ਼ਨ ਤੇ ਆਪਾਂ ਮਿਲਦੇ ਹਾਂ ਜਾ ਕੇ। ਇਹ ਸਾਹਮਣੇ ਤੁਹਾਨੂੰ ਦਿਖਾ ਰਿਹਾ ਸੀ ਮੇਨ ਲਾਈਨ ਆ ਜਿਹੜੀ, ਇਹ ਸਿੱਧੀ ਅੰਬਾਲੇ ਜਾਂਦੀ ਹੈ ਜੀ, ਖਾਲੀ ਜਿਹੜੀ ਪਈ ਆ ਇਹ ਵਾਲੀ ਟਰੈਕ। ਇੱਧਰ ਲੁਧਿਆਣਾ ਹੈਗਾ। ਚਲੋ ਫਾਈਨਲ ਪਲੇਟਫਾਰਮ ਤੇ ਆ ਚੁੱਕੇ ਹਾਂ ਅਸੀਂ, ਦੇਖ ਸਕਦੇ ਹੋ ਲੁਧਿਆਣਾ ਜੰਕਸ਼ਨ ਪਲੇਟਫਾਰਮ ਆ ਗਿਆ। ਫਾਈਨਲੀ ਮੈਂ 11057 ਤੇ ਆ ਚੁੱਕਿਆ ਹਾਂ। ਆਹ ਦੇਖੋ, ਟ੍ਰੇਨ ਅਜੇ ਰੁਕ ਰਹੀ ਹੈ, ਮੈਂ ਪਹਿਲਾਂ ਉਤਰ ਗਿਆ ਪੌੜੀਆਂ ਕੋਲੇ। ਤੇ ਇਹ ਜਰਨੀ ਸੀ ਮੇਰੀ ਪਟਿਆਲਾ ਤੋਂ ਲੈ ਕੇ ਲੁਧਿਆਣਾ ਜੰਕਸ਼ਨ ਤੱਕ। ਤੇ ਮਾਫ ਕਰਨਾ, ਗਲਤ ਬੋਲ ਗਿਆ ਹੋਵਾਂ, ਪਟਿਆਲਾ ਤੋਂ ਲੈ ਕੇ ਲੁਧਿਆਣਾ ਜੰਕਸ਼ਨ ਤੱਕ ਵਾਇਆ ਧੂਰੀ ਆਇਆ ਸੀ। ਤੇ ਵੀਡੀਓ ਅੱਛੀ ਲੱਗੇ ਤਾਂ please like, share and subscribe, comment ਵੀ ਕਰ ਦਿਆ ਕਰੋ। ਇਹਦੇ ਨਾਲ ਅਗਲੀ ਵੀਡੀਓ 'ਚ ਆਪਾਂ ਫੇਰ ਮਿਲਦੇ ਹਾਂ, ਉਦੋਂ ਤੱਕ ਮੈਨੂੰ ਇਜਾਜ਼ਤ ਦਿਓ ਜੀ। ਚੜ੍ਹਦੀ ਕਲਾ ਜੀ।